ਆਪੇ ਤੁਕ ਆਹ ਚਿਟਰੋ ਆਹ ਪੱਲੀ ਦੇ ਹਲੇ ਚੌੜੀ ਉਹ ਪੱਲੀ ਦੇ ਹਲੇ ਆਹ ਜਿਆਦਾ ਨਾ ਮਾਰੋ ਉਹ ਨਹੀਂ ਅੱਜ ਤੋਂ ਜਨਾ ਬਾਰੇ ਆਪਾਂ ਨੂੰ ਬਾਹਰ ਲਾ ਚੱਲ ਇਹ ਬਾੜੀ ਨੂੰ ਕਹਿੰਦੇ ਹੋ ਕਿ ਕੰਮ ਚੋਂ ਮੋਗ ਜਾਣਾ ਤਾਂ ਨਿੱਕ ਪਰ ਵੀ ਤੁਸੀਂ ਆਏ ਨਹੀਂ ਇੱਥੇ ਉਹਦਾ ਇੱਕ ਆਇਆ ਸੀ ਸਿਰਫ ਉਹ ਵੇਹੜੀ ਬੜੀ ਪਿੰਡ ਜਿੱਡਾ ਆਪਣੇ ਕੋਲ ਬਸ ਇੱਕ ਵਾਈਟ ਕੀ ਕੱਢ ਰਾਇਆ ਪਿੰਡ ਚ ਕੀ ਇਹਦਾ ਕਾਰਨ ਦੀ ਸਮਝੋ ਇਹ ਜੀ ਸਾਨੂੰ ਪਤਾ ਲੱਗਾ ਕੱਲ ਸ਼ਾਮਾ ਨੂੰ ਤੇ ਖੇਤਾਂ ਦੇ ਵਿੱਚ ਬੰਦੇ ਭੇਦੇ ਦੋ ਤਿੰਨ ਆ ਜ ਮੈਨੂੰ ਪਤਾ ਲੱਗਾ ਪਿੰਡ ਵਾਲੇ ਤੇ ਕੋਈ ਜ਼ਿਆਦਾ ਨਹੀਂ ਪੁਲਿਸ ਨੂੰ ਨਹੀਂ ਬੁਲਾਣਾ ਚਾਹਦੇ ਉਹ ਤਾਂ ਕਹਿੰਦੇ ਚਲੋ ਘੁੱਟ ਮੋਟੋ ਜੇ ਪਰ ਲੇਕਿਨ ਮੈਂ ਹਟ ਕੁਆਟਰ ਤੇ ਫੋਨ ਕੀਤਾ ਫਿਰ ਪੁਲਿਸ ਆਈ ਉਸ ਤੋਂ ਬਾਅਦ ਪਤਾ ਲੱਗਾ ਪੇਤੇ ਇੱਕ ਬੰਦਾ ਚੰਗੀ ਦੇ ਵਿੱਚ ਉੱਥੇ ਉਹਦੀ ਵੀ ਇੰਦਾ ਆਪਣਾ ਮੌਤ ਹੋ ਗਈ ਹੂੰ ਤੇ ਉਸ ਤੋਂ ਬਾਅਦ ਫਿਰ ਮੁਲਾਜ਼ਮ ਆਏ ਦੀਨਦਗ ਥਾਣੇ ਵਾਲੇ ਉਹ ਲੈ ਗਏ ਟਰਾਲੀ 'ਚ ਪਾ ਕੇ ਔਰ ਇਹ ਸਾਰੀ ਜਿਹੜੀ ਘਟਨਾ ਹੋਈ ਹੈ ਇਹ ਚਿੱਤੇ ਤੇ ਵੀ ਹੋਈ ਹੈ ਕਿਉਂਕਿ ਟੀਕੇ ਲਾਉਂਦੇ ਆ ਗਰਮੀ ਬਹੁਤ ਜ਼ਿਆਦਾ ਪਾਣੀ ਤਾਂ ਨਹੀਂ ਮਿਲਿਆ ਨਹੀਂ ਤੋ। ਓਕੇ ਹਾਂਜੀ ਪੁਰੇ। ਕਿੰਨੇ ਬੰਦੇ ਮਰੇ ਲੱਗਦੇ ਆ? ਕਦ? ਕਤੋਂ ਦੇ ਲੱਗਦੇ ਕਿੰਨੇ ਦਿਨਾਂ ਮਰੇ ਨੂੰ? ਇਹਨਾਂ ਨਹੀਂ ਪਤਾ ਜੀ। ਉਹ ਜੀ ਖੇਤਾਂ ਦੇ ਜਾਂ ਚਾਰੀਆਂ ਚੂੜੀਆਂ ਦੇ ਸੀ ਨਹੀਂ ਜਿਸਨੂੰ ਪਤਾ ਲੱਗਾ ਮੈਂ ਤਾਂ ਉੱਥੇ ਜਾ ਕੇ ਵੀ ਨਹੀਂ ਵੇਖਿਆ। ਅੱਜ ਪੁਲਸ ਆਈ ਪਿੰਡ 'ਚ। ਅੱਜ ਆਈ ਪੁਲਸ। ਕੀ ਕਰਦੀ ਵੀ ਪੁਲਸ? ਉਹ ਉਹਨਾਂ ਦਰबंदी ਕੀਤੀ ਆ ਸਾਰੇ ਪਿੰਡ ਦੇ ਤਲਾਸ਼ੀ ਲਈ ਆ। ਹੂੰ। ਤੇ ਹੁਣ ਮੈਨੂੰ ਇਹਨਾਂ ਨਹੀਂ ਪਤਾ ਵੀ ਕਿੰਨੇ ਗੋਲਾ ਗੇਸਦਾਰ ਕੀਤੇ ਕਿੰਨੇ ਨਹੀਂ ਕੀਤੇ ਆ। ਬਾਕੀ ਜਿਹੜੇ ਬੰਦੇ ਮਜ਼ਦਮ ਉਹ ਸਭ ਪੱਜ ਬੁੱਝ ਗਏ। ਹੂੰ। ਕਹਤੇ ਆ ਕਿ ਅਸੀਂ ਆਏ ਹਾਂ। ਸਿਆਰੀਆਂ ਬਿਕਦਾਈ। ਹੂੰ। ਠੀਕ। ਮੈਂ ਆਪ ਨੂੰ ਕਈ ਵਾਰੀ ਜਾ ਕੇ ਮਿਲਿਆ। ਹੂੰ। ਉਹਨਾਂ ਮੈਨੂੰ ਨੰਬਰ ਵੀ ਦਿੱਤਾ। ਹੂੰ। ਹੁਣ ਅਸੀਂ ਇਸ ਕਰਕੇ ਪਿੱਛੇ ਹਟ ਗਏ ਕਿ ਜਿਹੜੇ ਉਹਨਾਂ ਦੇ ਮੁਲਾਜ਼ਮ ਐ ਉਹ ਉਹਨਾਂ ਦੀ ਮਿਲੀਪੁਤ ਹੋ ਜਾਂਦੀ ਆ ਤੇ ਅਸੀਂ ਬੁਰੇ ਪਾਣ ਜਾਂਦੇ ਆ। ਹਰ ਹਰ ਬੰਦੇ ਤੋਂ ਬੁਰੇ ਪਾਣ ਜਾਂਦੇ ਆ। ਤੇ ਅਸੀਂ ਕਿਉਂ ਕਿਸੇ ਕੋਲੋਂ ਆਪਣੀ ਬੇਇੱਜ਼ਤੀ ਕਰਾਈਏ? ਹੂੰ। ਤੇ ਇਸ ਕਰਕੇ ਅਸੀਂ ਪਿੱਛੇ ਹਟ ਕੇ ਹੁਣ ਅਸੀਂ ਨਹੀਂ ਜਾਣੇ ਤੇ ਲਾਇਲ ਸਾਹਿਬ ਨੂੰ ਕੁਝ ਕਿਹਾ ਕੇ ਨੇ ਆ। ਠੀਕ ਐ। ਇਹ ਚੇਤੇਦਾ ਅਸੀਂ ਇਹ ਚਾਹਦੇ ਆਂ ਕਿ ਚਲੋ ਨੋਜਮਾਨੀ ਜਿਹੜੀ ਕਰੇ ਕਰਦੀ ਐ ਹਰ ਘਰ ਦੇ ਇੱਕ ਇੱਕ ਦੋ ਦੋ ਜਿਹੜਾ ਕਿ ਲਟਕਾਇਆ ਉਹ ਚਿੱਟੇ ਦੇ ਗਰਸਤ ਨੇ ਹਾਂ ਮਿਲੀਆਂ ਉਹ ਤਿੰਨ ਅਲੱਗ ਅਲੱਗ ਜਗ੍ਹਾ ਤੋਂ ਮਿਲੀਆਂ ਇੱਕੋ ਜਗ੍ਹਾ ਤੋਂ ਮਿਲੀਆਂ ਔਰ ਅਜੇ ਲਾਸ਼ਾਂ ਦਾ ਜਿਹੜਾ ਕਾਰਨ ਕੀ ਐ ਉਹ ਅਜੇ ਸਾਨੂੰ ਡਾਕਟਰ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਤੇ ਸਾਡਾ ਇਹ ਜਿਹੜਾ ਐਕਸ਼ਨ ਆ ਇਹ ਜਿਹੜਾ ਅੱਗੇ ਵੀ ਅਸੀਂ ਐਕਸ਼ਨ ਕਰਦੇ ਆ ਉਸ ਮੁਤਾਬਕ ਅਸੀਂ ਐਕਸ਼ਨ ਕਰ ਰਹੇ ਆਂ ਔਰ ਕੱਲ ਵੀ ਅਸੀਂ ਬਾਰਡਰ ਵਾਲੇ ਪਾਸਾ ਕਵਰ ਕੀਤਾ ਸੀਗਾ ਮਾਨ ਜੋ ਐਸਐਸਪੀ ਸਾਹਿਬ ਵੀ ਨਾਲ ਆਏ ਸੀਗੇ ਅੱਜ ਵੀ ਹੈੱਡਕੁਆਰਟਰ ਦੀ ਫੋਰਸ ਸਾਡੇ ਐਸਓਜੀ ਕਮਾਂਡੋਜ਼ ਔਰ ਸਬਡਿਵੀਜ਼ਨ ਦਿਨਾਨਗਰ ਦੀ ਫੋਰਸ ਸਾਰਿਆਂ ਰਲ ਕੇ ਇਹਤੋ ਆਪਰੇਸ਼ਨ ਚਲਾਇਆ ਹੈਗਾ ਕੀ ਡੀਡਾਸਾਂਸੀਆ ਜਿਹੜਾ ਮਤਲਬ ਕੋਈ ਨਸ਼ਿਆਂ ਦੇ ਬਾਰੇ ਜਾਣਿਆ ਜਾਂਦਾ ਹੈ ਇਹਦੇ ਵਿੱਚ ਜਿਹੜੇ ਸ਼ਰਤੀ ਬੰਦੇ ਨੇ ਉਹਨਾਂ ਨੂੰ ਅਸੀਂ ਪੁੱਛ-ਕਿਛ ਕਰਨ ਵਾਸਤੇ ਤੇ ਅਪਰੀਹੈਂਡ ਕਰਕੇ ਅਸੀਂ ਲੈ ਗਏ ਸਰ ਜੀ ਤਿੰਨ ਬੰਦੇ ਮਿਲਿਆ ਦੀ ਕੋਈ ਪਛਾਣ ਹੋ ਸਕੀ ਆ ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਪਛਾਣ ਹੋ ਗਈ ਹੈ ਜਿਹੜਾ ਤਾਰਾਗੜ੍ਹ ਥਾਣੇ ਪਠਾਨਕੋਟ ਜ਼ਿਲ੍ਹੇ ਦੇ ਰਹਿਣ ਵਾਲਾ ਤੇ ਦੋ ਜਣੇ ਦੀ ਜੇ ਪਛਾਣ ਨਹੀਂ ਹੋ ਸਕੀ ਉਹਨਾਂ ਦੀ ਪਛਾਣ ਜਦੋਂ ਹੋ ਜੇਗੀ ਅਸੀਂ ਉਹਨਾਂ ਦੇ ਵਾਸਤੇ ਸ਼ਰੋਗੋਗਾਲ ਪੰਜਾਬ ਕੱਢਿਆ ਹੈਗਾ ਤੇ ਜਦੋਂ ਹੀ ਉਹਨਾਂ ਦਾ ਪਤਾ ਲੱਗੇਗਾ ਤੇ ਕਿਹਨਾਂ ਲੋਕ ਸਰ ਜੀ ਕਿਹੜੇ ਪਿੰਡੋਂ ਮਿਲਿਆ ਨੇ ਕਿਸੇ ਕਿਸੇ ਲੱਗੇ ਅਜੇ ਅਜੇ ਉਹਨ ਔਰ ਜਿਹੜੀਆਂ 2 ਲੱਖਾਂ ਉਹ ਡੀਡਾ ਸਾਂਸੀਆਂ ਤੇ ਲਾਗੂ ਮੀੜੀਆਂ ਸੀਗੀਆਂ ਤੇ 100 ਲੱਖ ਜਿਹੜੀ ਆ ਉਹ ਨੀਨानगर ਵਾਲੇ ਪਾਸੇ ਆਨੰਦਪੁਰ ਦੇ ਸਾਹਮਣੇ ਜਿਹੜਾ ਪੱਠਾ ਆ ਉਹ ਕਿੰਨੀ ਕਿੰਨੀ ਏਜ ਹੈ ਜੀ ਵਸੇ ਇਹਨਾਂ ਦੀ ਇਹਨਾਂ ਦੀ ਏਜ ਤਕਰੀਬਨ ਜੀ ਜਿਹੜਾ ਉਧਰੋਂ ਪੱਠੇ ਤੇ ਲੱਗੂ ਜਿਹੜੀ ਮਿਲੀ ਆ ਉਹਦੀ ਏਜ ਕਰੀਬ 35 ਸਾਲ ਹੈ ਤੇ ਇੱਥੇ ਜਿਹੜੀ ਜਿਹੜੀਆਂ ਲੱਖ ਮੀੜੀਆਂ ਦੋ ਉਹਦੇ ਵੀ ਏਜ ਕਰੀਬ ਕਰੀਬ 30 35 ਸਾਲ ਦੀ ਹੈ ਇਲਾਕੇ ਨੂੰ ਸੀਲ ਕੀਤਾ ਗਿਆ ਜੀ ਹਾਂਜੀ ਪੂਰੇ ਇਲਾਕੇ ਨੂੰ ਪੂਰੇ ਪਿੰਡ ਨੂੰ ਐਸਓਜੀ ਕਮਾਂਡੋ ਦੇ ਨਾਲ ਸੀਲ ਕਰਕੇ ਔਰ ਇਹਦੇ ਵਿੱਚ ਮੇਰੇ ਨਾਲ ਡੀਐਸਪੀ ਹੈੱਡ ਕੁਆਰਟਰ ਔਰ ਐਸਪੀ ਡੀ ਜਿਹੜੇ ਉਹ ਇਸ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਔਰ ਪੂਰਾ ਕਾਡਨ ਕਰਕੇ ਫਿਰ ਇਕੱਲੇ ਇਕੱਲੇ ਘਰ ਨੂੰ ਅਸੀਂ ਕਵਰ ਕੀਤਾ ਜਿਸ ਦਾ ਤੇ ਬਾਹਰੀ ਬੰਦੇ ਨੂੰ ਜਿਹੜਾ ਉਹ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਦੇਖੋ ਜੀ ਉਹ ਬਾਹਰੀ ਬੰਦੇ ਨੂੰ ਬਾਹਰੀ ਬੰਦੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਅੰਦਰ ਵਾਲੇ ਬੰਦੇ ਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ ਉਹਦੇ ਵਾਸਤੇ ਕਾਰਨ ਇਹ ਹੈ ਵੀ ਸਾਨੂੰ ਇਹ ਹੈ ਕਿ ਜੇ ਕੋਈ ਸ਼ੱਕੀ ਬੰਦਾ ਉਹ ਭੱਜਣ ਦੀ ਕੋਸ਼ਿਸ਼ ਕਰੇਗਾ ਤਾਂ ਉਹ ਸਾਡੇ ਅੜਿੱਕੇ ਆ ਜਾਊਗਾ ਜੀ ਇਸ ਕਰਕੇ ਅਸੀਂ ਉਹਨੂੰ ਸੀਲ ਕੀਤਾ ਪਿੰਡ ਨੂੰ ਔਰ ਜੇ ਕੋਈ ਬਾਰੀ ਬੰਦਾ ਉਹਦੀ ਹੈਲਪ ਕਰਨ ਵਾਸਤੇ ਆਏਗਾ ਤੇ ਉਹਨੂੰ ਵੀ ਅਸੀਂ ਪ੍ਰੀਵੈਂਟ ਕਰਨਾ ਹੋ ਸਕਦਾ ਕੋਈ ਬ੍ਰਾਂਧ ਦੀ ਬੇਰੋਈ ਸਰ ਕੋਈ ਨਹੀਂ ਇਸ ਆਪਰੇਸ਼ਨ ਦੇ ਵਿੱਚ ਬ੍ਰਾਂਧ ਕੀ ਪਰਪਸ ਨਹੀਂ ਇਸ ਆਪਰੇਸ਼ਨ ਦੇ ਵਿੱਚ ਸਾਡਾ ਪਰਪਸ ਇਹ ਸੀਗਾ ਵੀ ਜਿਹੜੇ ਬੰਦੇ ਸ਼ੱਕੀ ਜਾਣੇ ਜਾਂਦੇ ਆ ਉਹਨਾਂ ਨੂੰ ਪੁੱਛ ਕੇ ਸੁਸਤ ਵੀ ਉਹ ਨਸ਼ੇ ਦਾ ਕੰਮ ਕਰਦੇ ਜਿਸ ਤੋਂ ਵੀ ਕੋਈ ਕਿਹਾ ਕਿ ਗੜ ਹੈਗਾ ਇਹ ਨਸ਼ੇ ਦਾ ਇਸ ਤੋਂ ਪਹਿਲਾਂ ਵੀ ਕੁਝ ਚੱਗੀ ਹੋਈਆ ਫਿਰ ਲੱਗੇਰੇ ਬੰਦੇ ਮਰੇ ਲੱਗੇ ਲਾਸ਼ਾਂ ਮਿਲੀਆਂ ਨੇ ਲੱਗਦਾ ਵੀ ਨਸ਼ਾ ਹੋ ਸਕਦਾ ਕਿਦਾਂ ਹੋ ਸਕਦਾ ਨਹੀਂ ਇਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਉਹ ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਹੀ ਕਿਹਾ ਜਾ ਸਕਦਾ ਨਹੀਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਫੀਲ ਕੀਤਾ ਕੋਈ ਬਾ ਚਾਹੰਦਾ ਇਨਸਟਿਟਿਊਟ ਵਾਪਰੇ ਹੋਇਆ ਜੀ ਸੀਲ ਅੱਜ ਕੀਤਾ ਜਾ ਰਿਹਾ ਸੀਲ ਅੱਜ ਕੀਤਾ ਜਾ ਨਹੀਂ ਇਹ ਕੱਲ ਵੀ ਸ਼ਾਮ ਨੂੰ ਹੋਇਆ ਜੀ ਆਪਰੇਸ਼ਨ ਤੁਹਾਡੇ ਨੋਟਿਸ ਨਹੀਂ ਹੋਊਗਾ ਕੱਲ ਸ਼ਾਮ ਨੂੰ ਵੀ ਇੱਥੇ ਆਪਾਂ ਆਏ ਸੀਗੇ ਸਾਡੀ ਫੋਰਸ ਆਈ ਸੀਗੇ ਕੱਲ ਸ਼ਾਮ ਵੀ ਆਪਰੇਸ਼ਨ ਹੋਇਆ ਜੀ ਅੱਜ ਵੀ